ਹੈਲੋ ਫਰੈਂਡਸ, ਅੱਜ ਤੁਸੀਂ ਸੁਣੋਗੇ ਕਹਾਣੀ ਉਮਰਾਂ ਦਾ ਪਾੜਾ ਭਾਗ ਤੀਜਾ ਅਤੇ ਆਖਰੀ। ਪਿਛਲੇ ਭਾਗ ਵਿੱਚ ਤੁਸੀਂ ਸੁਣ ਚੁੱਕੇ ਹੋ ਕਿ ਕਿਵੇਂ ਸੋਨਾਲੀ ਦੀ ਨੀਰਸ ਭਰੀ ਜ਼ਿੰਦਗੀ ਵਿੱਚੋਂ ਕੱਢਣ ਲਈ ਉਸ ਦੀ ਬਚਪਨ ਦੀ ਸਹੇਲੀ ਮਧੂ ਉਸ ਨੂੰ ਮਿਲਦੀ ਹੈ। ਆਓ ਇਸ ਤੋਂ ਅੱਗੇ ਸੁਣਦੇ ਹਾਂ ਇਸ ਕਹਾਣੀ ਦਾ ਆਖਰੀ ਭਾਗ। ਮਧੂ ਨੂੰ ਮਿਲਣ ਤੋਂ ਬਾਅਦ ਸੋਨਾਲੀ ਨੇ ਬਹੁਤ ਸ਼ਾਂਤੀ ਮਹਿਸੂਸ ਕੀਤੀ। ਉਸ ਨੂੰ ਇਹ ਗੱਲ ਪੱਕੀ ਹੋ ਗਈ ਕਿ ਅੱਗੇ ਉਸਨੇ ਕੀ ਕਰਨਾ ਹੈ। ਉਸਨੇ ਮਹਿਸੂਸ ਕੀਤਾ ਕਿ ਉਹ ਆਤਮ ਹੱਤਿਆ ਕਰ ਰਹੀ ਸੀ, ਜਦੋਂ ਕਿ ਉਸਦੀ ਬਚਪਨ ਦੀ ਦੋਸਤ ਮਧੂ ਨੇ ਅੱਗੇ ਵੱਧ ਕੇ ਉਸ ਨੂੰ ਬਚਾਇਆ ਹੈ। ਉਹ ਆਪਣੇ ਕਮਰੇ ਵਿੱਚ ਆ ਕੇ ਲੇਟ ਗਈ। ਉਸ ਨੂੰ ਹੁਣ ਅਹਿਸਾਸ ਹੋਇਆ ਕਿ ਮੁਸਕਰਾਉਣਾ ਕਿੰਨਾ ਸੌਖਾ ਹੈ। ਉਹ ਰਾਜ ਬਾਰੇ ਸੋਚਣ ਲੱਗੀ। ਉਸਨੇ ਆਪਣਾ ਤਨ ਅਤੇ ਮਨ ਰਾਜ ਨੂੰ ਸਮਰਪਿਤ ਕਰ ਦਿੱਤਾ ਸੀ। ਉਸ ਨੂੰ ਫਿਰ ਮਧੂ ਦਾ ਉਹ ਹਾਸਾ ਯਾਦ ਆਇਆ ਜਿਸ ਨੇ ਦੁਨੀਆ ਨੂੰ ਠੇਂਗਾ ਦਿਖਾਇਆ ਸੀ ਤੇ ਉਹ ਮੁਸਕਰਾ ਪਈ। ਉਸਨੇ ਆਪਣਾ ਫੋਨ ਚੁੱਕਿਆ ਅਤੇ ਰਾਜ ਦਾ ਨੰਬਰ ਡਾਇਲ ਕੀਤਾ। ਜਦੋਂ ਰਾਜ ਨੇ ਫੋਨ ਚੁੱਕਿਆ ਤਾਂ ਸੋਨਾਲੀ ਨੇ ਖੁਸ਼ੀ ਭਰੀ ਆਵਾਜ਼ ਵਿੱਚ ਰਾਜ ਅਤੇ ਅੱਗੋਂ ਬਿਨਾਂ ਹੋਰ ਕੋਈ ਗੱਲ ਸੁਣੇ ਰਾਜ ਨੇ ਖੁਸ਼ੀ ਭਰੀ ਆਵਾਜ਼ ਵਿੱਚ ਕਹਿ ਦਿੱਤਾ, ਸੋਨਾਲੀ, ਮੈਂ ਆ ਰਿਹਾ ਹਾਂ। ਸੋਨਾਲੀ ਨੇ ਮਹਿਸੂਸ ਕੀਤਾ ਕਿ ਉਸਨੇ ਚਾਨਣ ਦੀਆਂ ਕਿਰਨਾਂ ਨੂੰ ਆਪਣੇ ਜੀਵਨ ਵਿੱਚ ਭਰਨ ਦੀ ਬਜਾਏ ਮੱਸਿਆ ਦੀ ਰਾਤ ਦੇ ਹਨੇਰੇ ਨੂੰ ਇਕੱਠਾ ਕਰਕੇ ਬਿਨਾਂ ਕਿਸੇ ਕਾਰਨ ਆਪਣੀ ਜ਼ਿੰਦਗੀ ਵਿੱਚ ਭਰ ਲਿਆ ਸੀ। ਰਾਜ ਅਗਲੇ ਹੀ ਦਿਨ ਫਲਾਈਟ ਰਾਹੀਂ ਮੁੰਬਈ ਪਹੁੰਚ ਗਿਆ। ਸੋਨਾਲੀ ਦਫ਼ਤਰ 'ਚ ਆਪਣੇ ਕੰਮ 'ਚ ਰੁੱਝੀ ਹੋਈ ਸੀ। ਜਦੋਂ ਰਾਜ ਉਸਦੇ ਸਾਹਮਣੇ ਆ ਕੇ ਖੜ੍ਹਾ ਹੋਇਆ ਤਾਂ ਸੋਨਾਲੀ ਨੇ ਉਸ ਨੂੰ ਜੱਫੀ ਪਾ ਲਈ। ਰਾਜ ਸੋਨਾਲੀ ਨੂੰ ਦੇਖ ਕੇ ਹੱਸ ਪਿਆ, ਜਿਸ ਨੂੰ ਹਮੇਸ਼ਾ ਇਸ ਗੱਲ ਦੀ ਚਿੰਤਾ ਰਹਿੰਦੀ ਸੀ ਕਿ ਲੋਕ ਕੀ ਕਹਿਣਗੇ। ਦਫ਼ਤਰ ਵਿੱਚ ਉਸ ਨੂੰ ਜੱਫੀ ਪਾ ਕੇ ਖੜ੍ਹੀ ਸੀ। ਦੋਵੇਂ ਸਿੱਧੇ ਸੋਨਾਲੀ ਦੇ ਫਲੈਟ 'ਤੇ ਪਹੁੰਚ ਗਏ। ਉੱਥੇ ਕੁਸੁਮ ਆਪਣੇ ਪਰਿਵਾਰ ਸਮੇਤ ਮੌਜੂਦ ਸੀ। ਜਦੋਂ ਸੋਨਾਲੀ ਨੇ ਰਾਜ ਨੂੰ ਆਪਣੇ ਹੋਣ ਵਾਲੇ ਪਤੀ ਵਜੋਂ ਪੇਸ਼ ਕੀਤਾ ਤਾਂ ਕੁਸੁਮ ਅਤੇ ਮੋਹਨ ਦੀ ਨਾਰਾਜ਼ਗੀ ਉਹਨਾਂ ਦੇ ਚਿਹਰਿਆਂ 'ਤੇ ਸਾਫ਼ ਝਲਕ ਰਹੀ ਸੀ, ਜਿਸ ਨੂੰ ਦੋਵਾਂ ਨੇ ਅਣਦੇਖਿਆ ਕਰ ਦਿੱਤਾ। ਅਗਲੇ ਦਿਨ ਕੁਸੁਮ ਆਪਣੇ ਪਰਿਵਾਰ ਸਮੇਤ ਸੋਨਾਲੀ ਦੇ ਘਰੋਂ ਚਲੀ ਗਈ। ਰਾਜ ਅਤੇ ਸੋਨਾਲੀ ਦੇ ਦਫ਼ਤਰ ਦੇ ਦੋਸਤਾਂ ਨੇ ਜਲਦੀ ਤੋਂ ਜਲਦੀ ਉਹਨਾਂ ਦੇ ਵਿਆਹ ਦਾ ਇੰਤਜ਼ਾਮ ਕੀਤਾ। ਦੋਵਾਂ ਨੇ ਇਕੱਠੇ ਬਹੁਤ ਸਾਰੀ ਸ਼ਾਪਿੰਗ ਕੀਤੀ ਅਤੇ ਉਹਨਾਂ ਦਾ ਸਾਦਾ ਤੇ ਸੋਹਣਾ ਜਿਹਾ ਵਿਆਹ ਹੋ ਗਿਆ। ਕੁਸੁਮ ਤੇ ਮੋਹਨ ਮਹਿਮਾਨਾਂ ਵਾਂਗ ਆਏ ਤੇ ਚਲੇ ਗਏ। ਸੋਨਾਲੀ ਨੂੰ ਹੁਣ ਕਿਸੇ ਨਾਲ ਕੋਈ ਸ਼ਿਕਾਇਤ ਨਹੀਂ ਸੀ। ਉਹ ਖੁਸ਼ ਸੀ ਕਿਉਂਕਿ ਰਾਜ ਉਸ ਦੇ ਨਾਲ ਸੀ। ਸੋਨਾਲੀ ਹੁਣ ਆਪਣੀ ਨੌਕਰੀ ਛੱਡ ਕੇ ਆਪਣੇ ਘਰ ਦਾ ਖਿਆਲ ਰੱਖਣਾ ਚਾਹੁੰਦੀ ਸੀ। ਰਾਜ ਨੇ ਵੀ ਇਹ ਗੱਲ ਮੰਨ ਲਈ। ਸੋਨਾਲੀ ਨੇ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਅਤੇ ਫਲੈਟ ਬੰਦ ਕਰਕੇ ਰਾਜ ਦੇ ਨਾਲ ਦਿੱਲੀ ਚਲੀ ਗਈ। ਰਾਜ ਦੇ ਮਾਤਾ-ਪਿਤਾ ਉਹਨਾਂ ਦੇ ਵਿਆਹ 'ਚ ਸ਼ਾਮਿਲ ਨਹੀਂ ਹੋ ਸਕੇ ਸਨ, ਪਰ ਸੋਨਾਲੀ ਨੂੰ ਦੇਖਣ ਅਤੇ ਮਿਲਣ ਤੋਂ ਬਾਅਦ ਉਹਨਾਂ ਨੂੰ ਇਸ 'ਤੇ ਕੋਈ ਇਤਰਾਜ਼ ਨਹੀਂ ਸੀ। ਰਾਜ ਦੇ ਮਾਤਾ-ਪਿਤਾ ਉਹਨਾਂ ਨੂੰ ਮਿਲਣ ਲਈ ਅਕਸਰ ਮੇਰਠ ਤੋਂ ਦਿੱਲੀ ਆਉਂਦੇ ਰਹਿੰਦੇ ਸਨ। ਉਹਨਾਂ ਨੂੰ ਸੋਨਾਲੀ ਦਾ ਮਿੱਠਾ ਅਤੇ ਪਿਆਰਾ ਸੁਭਾਅ ਬਹੁਤ ਪਸੰਦ ਆਇਆ ਸੀ। ਸੋਨਾਲੀ ਸੋਹਣੀ ਤਾਂ ਸੀ, ਪਰ ਉਸ ਨੂੰ ਆਪਣੀ ਉਮਰ ਬਾਰੇ ਹਮੇਸ਼ਾ ਤੰਗ ਜਿਹਾ ਅਹਿਸਾਸ ਰਹਿੰਦਾ ਸੀ।
ਉਹ ਆਪਣਾ ਮੂਡ ਕਿਸੇ ਨਾਲ ਸਾਂਝਾ ਨਹੀਂ ਕਰ ਸਕਦੀ ਸੀ, ਰਾਜ ਨਾਲ ਵੀ ਨਹੀਂ। ਵਿਆਹ ਨੂੰ ਛੇ ਮਹੀਨੇ ਬੀਤ ਚੁੱਕੇ ਸਨ। ਦੋਵੇਂ ਆਪਣੀ ਵਿਆਹੁਤਾ ਜ਼ਿੰਦਗੀ ਤੋਂ ਬਹੁਤ ਖੁਸ਼ ਸਨ। ਰਾਜ ਦੇ ਕਈ ਦੋਸਤ ਸਨ। ਉਹ ਆਪਣੀਆਂ ਪਤਨੀਆਂ ਨਾਲ ਉਹਨਾਂ ਨੂੰ ਘਰ ਮਿਲਣ ਆਉਂਦੇ ਸਨ। ਕਈ ਵਾਰ ਜਦੋਂ ਕੋਈ ਦੋਸਤ ਉਹਨਾਂ ਦੀ ਉਮਰ ਦੇ ਫ਼ਰਕ ਨੂੰ ਦੇਖ ਕੇ ਹੱਸ ਪੈਂਦਾ ਤਾਂ ਸੋਨਾਲੀ ਦਾ ਦਿਲ ਟੁੱਟ ਜਾਂਦਾ। ਰਾਜ ਦੇ ਦਫ਼ਤਰ ਦਾ ਜਦੋਂ ਵੀ ਕੋਈ ਗਰੁੱਪ ਇਕੱਠਾ ਹੁੰਦਾ ਸੀ, ਜਿਸ ਵਿੱਚ ਕੁੜੀਆਂ ਵੀ ਹੁੰਦੀਆਂ ਸਨ, ਉਹ ਸਾਰੇ ਰਾਜ ਨਾਲ ਬਹੁਤ ਖੁੱਲ੍ਹੇ ਹੋ ਕੇ ਗੱਲਾਂ ਕਰਦੇ ਸਨ। ਸਾਰੇ ਇੱਕ ਦੂਜੇ ਦਾ ਨਾਂ ਲੈ ਕੇ ਬੁਲਾਉਂਦੇ ਸਨ। ਪਰ ਜਦੋਂ ਉਹ ਸੋਨਾਲੀ ਨੂੰ ਸੋਨਾਲੀ ਜੀ ਕਹਿ ਕੇ ਬੁਲਾਉਂਦੇ ਤਾਂ ਉਸ ਨੂੰ ਮਹਿਸੂਸ ਹੁੰਦਾ ਕਿ ਹਰ ਕੋਈ ਉਸ ਨੂੰ ਵੱਡੀ ਸਮਝ ਕੇ ਉਸ ਤੋਂ ਦੂਰੀ ਬਣਾ ਕੇ ਰੱਖਦਾ ਹੈ। ਉਹ ਸਾਰਿਆਂ ਦੀ ਬਹੁਤ ਆਓ-ਭਗਤ ਕਰਦੀ ਸੀ। ਉਸਨੇ ਉਹਨਾਂ ਵਿੱਚ ਰਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਅਜਿਹਾ ਨਾ ਹੋ ਸਕਿਆ। ਇੱਕ ਦਿਨ ਗੀਤਾ ਨਾਂ ਦੀ ਨਵੀਂ ਕੁੜੀ ਦੀ ਰਾਜ ਦੇ ਦਫ਼ਤਰ ਵਿੱਚ ਨਿਯੁਕਤੀ ਹੋਈ। ਰਾਜ ਦੀ ਡਿਊਟੀ ਉਸ ਨੂੰ ਸਿਖਲਾਈ ਦੇਣ 'ਤੇ ਲੱਗ ਗਈ। ਬੇਹੱਦ ਮਾਡਰਨ ਤੇ ਖੁੱਲ੍ਹੇ ਸੁਭਾਅ ਦੀ ਗੀਤਾ ਨੂੰ ਰਾਜ ਸਾਰਾ ਦਿਨ ਕੰਮ ਸਿਖਾਉਂਦਾ ਰਹਿੰਦਾ। ਇੱਕ ਵਾਰ ਰਾਜ ਨੇ ਆਪਣੇ ਸਾਥੀਆਂ ਨੂੰ ਰਾਤ ਦੇ ਖਾਣੇ ਲਈ ਆਪਣੇ ਘਰ ਬੁਲਾਇਆ ਤਾਂ ਗੀਤਾ ਵੀ ਆ ਗਈ। ਗੀਤਾ ਪਹਿਲੀ ਵਾਰ ਸੋਨਾਲੀ ਨੂੰ ਮਿਲ ਰਹੀ ਸੀ। ਸੋਨਾਲੀ ਨਾਲ ਮਿਲਣ ਤੋਂ ਗੀਤਾ ਦੇ ਹਾਵ-ਭਾਵ ਸੋਨਾਲੀ ਨੂੰ ਪਸੰਦ ਨਾ ਆਏ। ਰਾਜ ਸੋਨਾਲੀ ਨੂੰ ਗੀਤਾ ਬਾਰੇ ਦੱਸਦਾ ਰਿਹਾ। ਸੋਨਾਲੀ ਸੁਣਦੀ ਰਹੀ। ਉਸ ਦੀਆਂ ਗੱਲਾਂ ਦਾ ਉੱਤੋਂ-ਉੱਤੋਂ ਹੁੰਗਾਰਾ ਭਰਦੀ ਰਹੀ। ਸੋਨਾਲੀ ਨੇ ਦੇਖਿਆ ਕਿ ਰਾਜ ਗੀਤਾ ਨਾਲ ਬਹੁਤ ਖੁੱਲ੍ਹ ਕੇ ਗੱਲਾਂ ਕਰ ਰਿਹਾ ਸੀ। ਗੀਤਾ ਦੀਆਂ ਗੱਲਾਂ ਸੁਣ ਕੇ ਉਹ ਉੱਚੀ-ਉੱਚੀ ਹੱਸ ਰਿਹਾ ਸੀ। ਹਾਲਾਂਕਿ ਰਾਜ ਦੇ ਵਿਹਾਰ ਵਿੱਚ ਕੁਝ ਵੀ ਇਤਰਾਜ਼ਯੋਗ ਨਹੀਂ ਸੀ, ਪਰ ਸੋਨਾਲੀ ਨੂੰ ਗੀਤਾ ਵੱਲੋਂ ਵਾਰ-ਵਾਰ ਰਾਜ ਦਾ ਹੱਥ ਫੜਨਾ ਅਤੇ ਉਸ ਨਾਲ ਗੱਲਾਂ ਕਰਨਾ ਪਸੰਦ ਨਹੀਂ ਆ ਰਿਹਾ ਸੀ। ਉਹ ਸੋਚਣ ਲੱਗੀ ਕਿ ਰਾਜ ਉਸ ਨੂੰ ਇੰਨੀ ਅਹਿਮੀਅਤ ਕਿਉਂ ਦੇ ਰਿਹਾ ਹੈ। ਦਫ਼ਤਰੋਂ ਹੋਰ ਕੁੜੀਆਂ ਵੀ ਆਈਆਂ ਸਨ, ਪਰ ਗੀਤਾ ਵਰਗਾ ਖੁੱਲ੍ਹਾ ਸੁਭਾਅ ਕਿਸੇ ਦਾ ਨਹੀਂ ਸੀ। ਉਹ ਆਪ ਵੀ ਇੰਨੇ ਸਾਲਾਂ ਤੋਂ ਦਫ਼ਤਰ ਵਿੱਚ ਕੰਮ ਕਰਦੀ ਰਹੀ ਸੀ। ਦਫ਼ਤਰ ਦੇ ਮਾਹੌਲ ਦੀ ਉਹ ਆਦੀ ਸੀ, ਪਰ ਗੀਤਾ ਦਾ ਖੁੱਲ੍ਹਾਪਨ ਅਸਹਿ ਜਾਪ ਰਿਹਾ ਸੀ। ਸਾਰਿਆਂ ਦੇ ਜਾਣ ਤੋਂ ਬਾਅਦ ਸੋਨਾਲੀ ਨੇ ਨੋਟ ਕੀਤਾ ਕਿ ਰਾਜ ਦੀਆਂ ਗੱਲਾਂ ਵਿੱਚ ਗੀਤਾ ਦਾ ਬਹੁਤ ਜ਼ਿਕਰ ਸੀ। ਗੀਤਾ ਅਣਵਿਆਹੀ ਸੀ, ਮਾਪਿਆਂ ਨਾਲ ਰਹਿੰਦੀ ਸੀ। ਹੁਣ ਤਾਂ ਛੁੱਟੀ ਵਾਲੇ ਦਿਨ ਵੀ ਗੀਤਾ ਕਿਸੇ ਵੀ ਸਮੇਂ ਉਹਨਾਂ ਦੇ ਘਰ ਆ ਧਮਕਦੀ। ਰਾਜ ਨੂੰ ਹੱਸ-ਹੱਸ ਕੇ ਗੱਲਾਂ ਕਰਦਾ ਦੇਖ ਕੇ ਸੋਨਾਲੀ ਸੋਚਣ ਲੱਗਦੀ ਕਿ ਸ਼ਾਇਦ ਰਾਜ ਉਸ ਤੋਂ ਬੋਰ ਹੋ ਗਿਆ ਹੈ। ਗੀਤਾ ਦੇ ਸਰੀਰ ਦਿਖਾਉਂਦੇ ਮਾਡਰਨ ਕੱਪੜੇ ਦੇਖ ਕੇ ਸੋਨਾਲੀ ਦਾ ਦਮ ਘੁੱਟਣ ਲੱਗਦਾ। ਰਾਜ ਵੀ ਗੀਤਾ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦਾ ਨਜ਼ਰ ਨਹੀਂ ਆ ਰਿਹਾ ਸੀ ਤਾਂ ਸੋਨਾਲੀ ਹੌਲੀ-ਹੌਲੀ ਡਿਪਰੈਸ਼ਨ ਦਾ ਸ਼ਿਕਾਰ ਹੋਣ ਲੱਗੀ ਅਤੇ ਡਿਪਰੈਸ਼ਨ ਕਾਰਨ ਉਹ ਬਿਮਾਰ ਹੋ ਗਈ। ਇੱਕ ਰਾਤ ਸੋਨਾਲੀ ਅਤੇ ਰਾਜ ਸੌਣ ਲਈ ਲੇਟੇ ਤਾਂ ਰਾਜ ਜਲਦੀ ਸੌਂ ਗਿਆ, ਪਰ ਸੋਨਾਲੀ ਨੂੰ ਅਚਾਨਕ ਮਹਿਸੂਸ ਹੋਇਆ ਕਿ ਜਿਵੇਂ ਕਮਰੇ ਦੇ ਅੰਦਰ ਹਨੇਰੇ ਵਿੱਚ ਵੱਖੋ-ਵੱਖਰੇ ਚਿਹਰੇ ਉੱਭਰ ਰਹੇ ਹੋਣ, ਉਸ 'ਤੇ ਹੱਸ ਰਹੇ ਹੋਣ। ਉਹ ਅੱਖਾਂ ਬੰਦ ਕਰਕੇ ਉੱਚੀ-ਉੱਚੀ ਚੀਕਾਂ ਮਾਰਨ ਲੱਗੀ। ਰਾਜ ਹੈਰਾਨ ਹੋ ਕੇ ਉੱਠਿਆ ਤਾਂ ਸੋਨਾਲੀ ਰਾਜ ਦੀਆਂ ਬਾਹਾਂ ਵਿੱਚ ਬੇਹੋਸ਼ ਹੋ ਗਈ। ਰਾਜ ਨੇ ਤੁਰੰਤ ਡਾਕਟਰ ਨੂੰ ਬੁਲਾਇਆ।
ਚੈੱਕਅਪ ਤੋਂ ਬਾਅਦ ਡਾਕਟਰ ਨੇ ਕਿਹਾ, ਸੋਨਾਲੀ ਮਾਨਸਿਕ ਤੌਰ 'ਤੇ ਬਹੁਤ ਤਣਾਅ ਵਿੱਚ ਹੈ, ਜਿਸ ਕਾਰਨ ਉਸ ਦਾ ਬਲੱਡ ਪ੍ਰੈਸ਼ਰ ਵੀ ਹਾਈ ਹੈ ਅਤੇ ਹਾਂ, ਵਧਾਈਆਂ, ਤੁਸੀਂ ਪਿਤਾ ਬਣਨ ਵਾਲੇ ਹੋ। ਰਾਜ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਡਾਕਟਰ ਦਵਾਈ ਦੇ ਕੇ ਚਲਾ ਗਿਆ ਸੀ। ਰਾਜ ਸੋਨਾਲੀ ਦਾ ਹੱਥ ਫੜ ਕੇ ਬੈਠਾ ਸੀ। ਉਹ ਪਿਛਲੇ ਦਿਨਾਂ ਦੀਆਂ ਘਟਨਾਵਾਂ ਬਾਰੇ ਧਿਆਨ ਨਾਲ ਸੋਚਣ ਲੱਗਾ। ਜਦੋਂ ਉਸ ਨੂੰ ਸੋਨਾਲੀ ਦੇ ਮਨ ਦੀ ਸਥਿਤੀ ਦਾ ਅਹਿਸਾਸ ਹੋਇਆ ਤਾਂ ਉਸਨੇ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕੀਤਾ। ਉਸ ਨੂੰ ਗੀਤਾ ਨਾਲ ਇੰਨਾ ਖੁੱਲ੍ਹ ਕੇ ਵਿਵਹਾਰ ਨਹੀਂ ਕਰਨਾ ਚਾਹੀਦਾ ਸੀ। ਉਸ ਦੇ ਮਨ ਵਿੱਚ ਕੁਝ ਵੀ ਗਲਤ ਨਹੀਂ ਸੀ, ਪਰ ਸੋਨਾਲੀ ਦੀ ਮਾਨਸਿਕ ਪਰੇਸ਼ਾਨੀ ਦਾ ਅਹਿਸਾਸ ਕਰਦਿਆਂ ਰਾਜ ਦੀਆਂ ਪਲਕਾਂ ਵਿੱਚੋਂ ਹੰਝੂ ਸੋਨਾਲੀ ਦੇ ਹੱਥ ਨੂੰ ਗਿੱਲਾ ਕਰਦੇ ਰਹੇ। ਪਤਾ ਨਹੀਂ ਇਹ ਪਿਆਰ ਭਰੀਆਂ ਦਿਲਾਂ ਦੀਆਂ ਤਾਰਾਂ ਦਾ ਸੰਗਮ ਸੀ ਜਾਂ ਕੁਝ ਹੋਰ। ਉਸ ਦੇ ਗਰਮ ਹੰਝੂਆਂ ਦਾ ਸੇਕ ਸੋਨਾਲੀ ਦੇ ਦਿਲ ਦੀਆਂ ਗਹਿਰਾਈਆਂ ਤੱਕ ਪਹੁੰਚਦਾ ਜਾਪਿਆ ਤੇ ਉਸ ਦੀਆਂ ਬੰਦ ਪਲਕਾਂ ਹਿੱਲਣ ਲੱਗ ਪਈਆਂ ਸਨ। ਉਹ ਹੌਲੀ-ਹੌਲੀ ਗਹਿਰੇ ਹਨੇਰੇ ਵਿੱਚੋਂ ਬਾਹਰ ਆ ਰਹੀ ਸੀ। ਧੁੰਦ ਦੇ ਕਾਲੇ ਬੱਦਲ ਦੂਰ ਹੋ ਰਹੇ ਸਨ। ਰਾਜ ਨੇ ਉਸ ਦਾ ਹੱਥ ਆਪਣੇ ਹੱਥਾਂ ਵਿੱਚ ਲਿਆ ਤੇ ਕਿਹਾ, ਸੋਨਾਲੀ, ਤੁਸੀਂ ਕਿਵੇਂ ਹੋ? ਜੇ ਮੇਰੇ ਕਾਰਨ ਤੁਹਾਨੂੰ ਕੋਈ ਦੁੱਖ ਪਹੁੰਚਿਆ ਹੈ ਤਾਂ ਪਲੀਜ਼ ਮੈਨੂੰ ਮਾਫ਼ ਕਰ ਦਿਓ। ਜਿਵੇਂ ਹੀ ਸੋਨਾਲੀ ਨੇ ਕੁਝ ਕਹਿਣ ਦੀ ਕੋਸ਼ਿਸ਼ ਕੀਤੀ, ਰਾਜ ਬੋਲਿਆ, ਸੋਨਾਲੀ, ਜਲਦੀ ਠੀਕ ਹੋ ਜਾਓ। ਮੈਂ ਤੁਹਾਡੇ ਨਾਲ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਸਾਂਝੀ ਕਰਨਾ ਚਾਹੁੰਦਾ ਹਾਂ ਅਤੇ ਅੱਜ ਤੋਂ ਬਾਅਦ ਤੁਸੀਂ ਆਪਣੇ ਦਿਮਾਗ ਵਿੱਚੋਂ ਉਮਰ ਦਾ ਖਿਆਲ ਪੂਰੀ ਤਰ੍ਹਾਂ ਕੱਢ ਦਿਓ। ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ ਅਤੇ ਤੁਹਾਡੇ ਬਿਨਾਂ ਨਹੀਂ ਰਹਿ ਸਕਦਾ। ਅਸੀਂ ਸੱਚੇ ਮਨ ਅਤੇ ਪਿਆਰ ਨਾਲ ਜ਼ਿੰਦਗੀ ਨੂੰ ਹੋਰ ਵੀ ਖੂਬਸੂਰਤੀ ਨਾਲ ਜੀਵਾਂਗੇ। ਅਜੇ ਬਹੁਤ ਲੰਮਾ ਸਫ਼ਰ ਤੈਅ ਕਰਨਾ ਹੈ, ਇੱਕ ਦੂਜੇ ਦਾ ਹੱਥ ਫੜ ਕੇ ਤੁਰਨਾ ਹੈ। ਤੁਸੀਂ ਬਸ ਮੇਰੇ ਪਿਆਰ ਵਿੱਚ ਵਿਸ਼ਵਾਸ ਰੱਖੋ। ਸੋਨਾਲੀ ਚੁੱਪਚਾਪ ਰਾਜ ਵੱਲ ਦੇਖ ਰਹੀ ਸੀ। ਉਸਨੇ ਰਾਜ ਦਾ ਹੱਥ ਘੁੱਟ ਕੇ ਫੜ ਲਿਆ ਅਤੇ ਸ਼ਾਂਤੀ ਨਾਲ ਆਪਣੀਆਂ ਅੱਖਾਂ ਬੰਦ ਕਰ ਲਈਆਂ। ਫਿਰ ਉਸਨੇ ਖਿੜਕੀ ਵੱਲ ਦੇਖਿਆ, ਜਿੱਥੇ ਉਸਦੀ ਜ਼ਿੰਦਗੀ ਦੀ ਨਵੀਂ ਸਵੇਰ ਦਾ ਸੂਰਜ ਚੜ੍ਹ ਰਿਹਾ ਸੀ, ਜਿਸ ਦੀਆਂ ਚਮਕਦੀਆਂ ਕਿਰਨਾਂ ਨੇ ਉਸਦੇ ਦਿਲ ਦੇ ਹਰ ਇੱਕ ਕੋਨੇ ਨੂੰ ਰੌਸ਼ਨ ਕਰ ਦਿੱਤਾ ਸੀ। ਤੁਸੀਂ ਸੁਣੀ ਕਹਾਣੀ ਉਮਰਾਂ ਦਾ ਪਾੜਾ। ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।